ਕਹਿੰਦੇ 8:00 ਵਜੇ ਦੇ ਕਰੀਬ اے ایس ਹਰਜਿੰਦਰ ਸਿੰਘ ਚੌਂਕੀ ਚਾਰਜ ਗੁਮਟਾਲਾ ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ ਕੋਈ ਪਾਰਟੀ ਦਾ ਝਗੜਾ ਹੋਇਆ ਸੀ ਗੱਲਬਾਤ ਹੋ ਰਹੀ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ اے ایس ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨੂਸਟੀ ਲੋ 2008 ਮਾਡਲ ਪੁਰਾਣੀ ਗੱਡੀ ਸੀ ਉਹਦਾ ਜਿਹੜਾ ਕੁਲਟਰ ਵਗ ਰਿਹਾ ਸੀ ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸ ਹੋਇਆ ਸੀ ਮੈਂ ਇੱਕ ਥੱਲੇ ਕਰ ਲਉ ਮੂੰਹ ਤੇ ਦਿਖੰਦੋ ਪਰ ਸਰ ਕਮਾਕੇ ਦੀ ਸਰ ਹੋ ਜਾਂਦਾ ਮਕੈਨਿਕ ਕਰਕੇ ਪਸ਼ੀਆ ਵੱਲੋਂ ਖੜੀ ਗੱਡੀ ਦਾ ਪਾਸ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ ਉਸ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ ਰੋਲ ਗੈਂਗਸਟਰ ਪਾਈ ਜਾਂਦੇ ਆ ਪੋਸਟ ਨੂੰ ਅਸੀਂ ਜੱਸੀ ਪਾਈ ਨਹੀਂ ਕਰ ਸਕਦੇ ਪਰ ਹੁਣ ਪੋਸਟ ਪਰ ਵੀ ਵੈਰੀਫਾਈ ਕਰਾਂਗੇ ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ ਉਹ ਗੱਡੀ ਦਾ ਰੇਡੀਏਟਰ ਬਲਾਸਟ ਹੋਇਆ ਹੋਇਆ ਉਹਦਾ ਕੂਲਰ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਦਾ ਬਿਲਕੁਲ ਗੇਟ ਦੇ ਅੱਗੇ ਗੱਡੀ ਚੜੀ ਫੌਜ ਕਿਉਂ ਆ ਗਈ ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸੜਕਾਂ ਹੁੰਦੇ ਆ ਕਿਉਂਕਿ ਲੱਗੇ ਆਰਮੀ ਕੈਂਟੋ ਗਸ਼ਤ ਕਰਦੇ ਨੇ ਗਸ਼ਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ ਕਈ ਵਾਰ ਆਉਂਦੇ ਨੇ ਇਸ ਕਰਕੇ ਉਹ ਇਹੋ ਜਿਹੀ ਗੱਲ ਨਹੀਂ ਫੌਜ ਦੀ ਸਪੈਸ਼ਲਿਸਟ ਕੰਮ ਲਈ ਆਈ ਹੈ ਉਹ ਰਜਾਨਾ ਦੀ ਗਸ਼ਤੀ ਤਰ੍ਹਾਂ ਹੀ ਆਏ ਨੇ ਸ਼ਿਵਦਰਸ਼ਨ ਜੀ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ ਜੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ ਕਿਉਂਕਿ ਕੱਲ ਨੂੰ ਜੇਕਰ ਉਹ ਮਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ ਕਿਉਂਕਿ ਕੀ ਹੋਇਆ ਸੀਗਾ ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ ਬਿਲਕੁਲ ਵੇਖੋ ਮੁੱਢਲੇ ਤੌਰ ਤੇ ਜਿਹੜੀ ਸਾਡੀ ਜਿੱਥੇ ਥਾਣੇ ਦੇ ਵਿੱਚ ਟਾਇਰ ਬਟਨ ਦੀ ਘਟਨਾ ਸੀਗੀ ਪਰ ਅਗਲੇ ਦਿਨ ਉਹ ਮਲਜ਼ਮ ਉਤੋਂ ਫੜੇ ਜਾਂਦੇ ਨੇ ਡੀਜੀਪੀ ਸਾਹਿਬ ਕੋਲ ਤਾਂ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਹੈ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ ਉਹਦਾ ਬੂਲਟ ਆ ਵਗ ਰਿਆ ਸੀ ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਰਿਹਾ ਉਹਦਾ ਜ ਉਹਦਾ ਬਲਾਸਟ ਹੋਇਆ ਹੋਵੇ ਥੱਲੇ ਉਹਦੇ ਨਾਲ ਸ਼ੀਸ਼ੇ ਤਰੇੜਾ ਗਈ ਆ ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਆ ਅਸੀਂ ਐਸੇ ਕਰਕੇ ਤੁਹਾਨੂੰ ਤੋਂ ਕਲੀਅਰ ਨਹੀਂ ਕਰ ਰਹੇ ਇੱਦਾਂ ਵੈਰੀਫਾਈ ਕਰ ਰਹੇ ਆ ਪਰਚਾ ਦੇ ਰਹੇ ਹੋ ਤੁਸੀਂ ਕੋਈ ਅਸੀਂ ਜੇ ਵੈਰੀਫਾਈ ਕਰ ਰਹੇ ਆ ਫਿਰ ਹਾਲ ਕੋਈ ਐਹੋ ਜੀ ਗੱਲ ਨਹੀਂ ਆਈ ਤੁਸੀਂ ਸਾਹਮਣੇ ਵੇਖ ਸਕਦੇ ਜੇ ਇੱਧਰ ਕੈਮਰਾ ਮਾਰੋ ਚੌਂਕੀ ਦਾ ਗੇਟ ਆ ਇਹ ਦਵਾਰ ਆ ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ ਜੇ ਇੱਥੇ ਕੋਈ ਐਹੋ ਜੀ ਗੱਲ ਹੁੰਦੀ ਚੌਂਕੀ ਦਾ ਦਵਾਰ ਦਾ ਨੁਕਸਾਨ ਹੋਣਾ ਸੀ ਗੇਟ ਦਾ ਨੁਕਸਾਨ ਹੋਣਾ ਸੀ ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜ ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ ਪਰ ਮੁਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਉਹਦਾ ਰੇਡੀਏਟਰ ਜਰੂਰ ਫਟਿਆ ਹੋ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ ਸਾਰਾ ਡਿਟੇਲ ਦੱਸਾਂਗੇ ਜੋ ਸਾਨੂੰ ਤੱਤ ਸਾਹਮਣੇ ਆਉਣਗੇ ਠੀਕ ਹੈ ਫੇ ਲਲ ਇਹੋ ਜੀ ਗੱਲ ਸਾਡੇ ਸਾਹਮਣੇ ਨਹੀਂ ਹੈ ਕਿਉਂਕਿ ਪੁਲਿਸ ਏਰੀਆ ਹਲੇ ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ ਇਹ ਜਿਹੜੇ ਜਿਹੜੇ ਉੱਪਰ ਖੜੇ ਨੇ ਰਜਾਨਾ ਲੱਗਦੇ ਰਾਤ ਨੂੰ ਤੁਸੀਂ ਇਹ ਤੋਂ ਪਹਿਲਾਂ ਵੇਖਦੇ ਠੀਕ ਹੈ ਜੀ। ਹਰ ਜਨਨਾ ਰਾਤ ਨੂੰ ਡੈਲੀ ਰਾਏ ਉੱਥੇ ਖੜਦੇ ਪੁਲਿਸ ਜਿਹੜੀ ਅਡੀ ਸਕਿਉਰਟੀ ਹੁੰਦੀ ਹੈ ਚੌਂਕੀ ਥਾਣੇ ਦੇ ਕਰਦੇ। ਇਹ ਰੇਲ ਟ੍ਰੇਨ ਦੀ ਤਰ੍ਹਾਂ ਖੜਦੇ ਹੋ ਗਾ ਸਪੈਸ਼ਲ ਨਹੀਂ ਖੜਦੇ। ਠੀਕ ਹੈ ਪਾਸੇ ਪੁਲਿਸ ਕਹਿੰਦੀ ਜੀ ਇਹ ਅਧਿਕਾਰਿਕ ਬਿਆਨ ਲਿਤਾ ਜਾਵੇ ਜਿਹੜਾ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਲ ਲੈਂਦੇ ਹੋ। ਜਿੰਨਾ ਜਰ ਜਿੰਨਾ ਤੁਸੀਂ ਅਧਿਕਾਰ ਤੋਂ ਸਾਡੇ ਪਹੁੰਚ ਤੋਂ ਪਹਿਲਾਂ ਹੀ ਸਾਰਾ ਸਵਾਲ ਕਰ ਲਾ ਕੇ ਜੇ ਜਦੋਂ ਅਸੀਂ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ। ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੇਡੀਏਟਰ ਫਟਿਆ ਵਾ। ਹੂੰ ਹੂੰ। ਉਹਦਾ ਜੇਕਰ ਕੋਈ ਜੀ ਗੱਲ ਉਹਦੀ ਗੱਡੀ ਦਾ ਬੂੰਡ ਦਾ ਨੁਕਸਾਨ ਹੁੰਦਾ ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ ਉਹਦਾ ਪੂਰ ਟਬਗ ਰਿਆ ਵਾ ਤੁਸੀਂ ਉਸ ਤੋਂ ਪਹਿਲਾਂ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ ਜਦੋਂ ਹੁਣ ਵੈਰੀਫਾਈ ਹੋਇਆ ਵਾ ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈਏ ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਅਗਲੇ ਬੰਨੇ ਗੱਲ ਸਮਝਣਗੇ ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ ਠੀਕ ਹੈ ਥੈਂਕ ਯੂ